ਅੱਜ ਵੀਡੀਓ ਪਾਉਣ ਮੈਨੂੰ ਤਾਂ ਪੈ ਗਈ ਕਿਉਂਕਿ ਦੱਸਣਾ ਜ਼ਰੂਰੀ ਸੀਗਾ। ਕੱਲ੍ਹ ਵੀ ਮੀਂਹ ਪਿਆ ਸੀਗਾ ਰਾਤ ਨੂੰ, ਤਾਂ ਅੱਜ ਪਾਣੀ ਦਾ ਲੈਵਲ ਥੋੜ੍ਹਾ ਜਿਹਾ ਘਟੇਗਾ। ਜਾਂ ਤਾਂ ਪਿੱਛੇ ਟੁੱਟਿਆ ਟੱਟਿਆ ਹੋ ਸਕਦਾ ਗਾ, ਨਹੀਂ ਘਟਣ ਦੇ ਕੋਈ ਚਾਂਸ ਤਾਂ ਹੈ ਨਹੀਂ ਸੀ। ਆਹ ਦੇਖੋ, ਜਿਹੜਾ ਪਿੱਛੇ ਪਿੰਡ ਆ ਨਾਲ ਲੱਗਦਾ ਬਰੇ, ਉਹ ਕੇਲੀ ਭੇਜੀ ਜਾਂਦਾ, ਦੇਖੋ ਕੱਢਦਾ ਨਹੀਂ ਹੈਗਾ। ਸਾਡਾ ਪਿੰਡ ਨਿਕਾਸੀ ਕਰੀ ਜਾਂਦਾ ਹੈਗਾ ਕੇਲੀ ਦੀ। ਆਹ ਦੇਖੋ, ਬਰਿਆਂ ਕੰਨੀ ਕੇਲੀ ਗਈ ਹੈਗੀ। ਇਹ ਕੱਲ੍ਹ ਵੀ ਕੱਢੀ ਸੀ, ਰਾਤ ਦੀ ਜੇਸੀਬੀਆਂ ਲਾ ਕੇ ਕੱਢੀ ਜਾਂਦੀ ਸੀਗੀ ਕੇਲੀ। ਕੱਲ੍ਹ ਦਾ ਪਾਣੀ ਪੁਲ ਨਾਲ ਲੱਗਦਾ ਸੀ, ਅੱਜ ਪੁਲ ਨਾਲ ਤੁਹਾਨੂੰ ਦਿਖਦਾ ਹੋਊਗਾ ਬਹੁਤ ਘੱਟ ਗਿਆ, ਫੁੱਟ ਫੁੱਟ ਪਾਣੀ ਘੱਟ ਗਿਆ। ਆਹ ਦੇਖੋ, ਆਹ ਖੜੀ ਆ ਕ੍ਰੇਨ ਬਈ, ਇਹਦੇ ਨਾਲ ਕੱਢੀ ਸੀ। ਆਹ ਦੇਖੋ ਜੀ, ਪ੍ਰਸ਼ਾਸਨ ਪੂਰੀ ਮਦਦ ਕਰ ਰਹੀ ਹੈ। ਅੱਜ ਤਾਂ ਕੱਲ੍ਹ ਹੀ ਜੇਸੀਬੀ ਲਾਈ ਹੋਈ ਹੈ ਸਰਪੰਚ ਨੇ। ਹੁਣ ਤਾਂ ਪਾਣੀ ਬਹੁਤ ਘੱਟ ਗਿਆ ਬਈ, ਪਰ ਜੇ ਮੀਂਹ ਮੂੰਹ ਨਾ ਪਏ ਤਾਂ ਚੰਗੀ ਗੱਲ ਹੈਗੀ। ਹੂੰ। ਆਹ ਦੇਖੋ, ਪਾਣੀ ਬਹੁਤ ਘੱਟ ਗਿਆ ਹੁਣ ਤਾਂ ਅੱਗੇ ਨਾਲੋਂ। ਸੋ ਡਰਨ ਦੀ ਕੋਈ ਲੋੜ ਨਹੀਂ ਹੈਗੀ ਹੁਣ। ਆਹ ਦੇਖੋ, ਤੁਹਾਨੂੰ ਦਿਖ ਰਿਹਾ ਹੋਊਗਾ ਪਾਣੀ ਬਹੁਤ ਘੱਟ ਗਿਆ, ਪੁਲ ਦੇ ਹੇਠਾਂ ਦੀ ਜਾ ਰਿਹਾ ਹੈ। ਪਹਿਲਾਂ ਫਸ ਕੇ ਆਉਂਦਾ ਸੀਗਾ, ਪਹਿਲਾਂ ਹੈਗਾ ਸੀਗਾ ਇਹ ਪੁਲ ਦੇ ਨਾਲ ਹੀ ਲੱਗਦਾ ਸੀ ਪਾਣੀ, ਤਾਂ ਕਰਕੇ। ਇਹਨੂੰ ਬਹੁਤ ਪਿੰਡ ਲੱਗਦੇ ਨੇ ਇਹਨੂੰ, ਚੋ ਨਾਲੇ ਗੰਦੇ ਨਾਲੇ ਨੂੰ। ਪਹਿਲਾਂ ਚਾਂਦਪੁਰ ਵਾਲੀ ਨਹਿਰ ਟੁੱਟੀ ਸੀ, ਬਹੁਤ ਨੁਕਸਾਨ ਹੋਇਆ ਸੀ ਬਈ ਉਦੋਂ ਵੀ। ਪਾਣੀ ਕਹਿੰਦੇ ਜਾਂ ਤਾਂ ਪਾਣੀ ਮਾਰੂਗਾ, ਕੁਦਰਤ ਦੀ ਮਾਰ ਸਭ ਤੋਂ ਵੱਡੀ ਮਾਰ ਹੁੰਦੀ ਆ। ਪਰ ਆਪਾਂ ਕਹਿੰਦੇ ਹਾਂ ਵੀ ਪਰਮਾਤਮਾ ਦਾ ਸ਼ੁਕਰ ਮਨਾਓ ਵੀ ਜਿੱਥੇ ਠੀਕ ਆ ਪਰਮਾਤਮਾ ਰੱਖਦਾ ਹੈ ਨਾ, ਠੀਕ ਆ। ਨਹੀਂ ਟੁੱਟਣ ਦੇ ਪੂਰੇ ਚਾਂਸ ਸੀਗੇ ਉਰੇ।
ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।